ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜਦੋਂ ਗੁਰੂ ਨੂੰ ਮਿਲ ਲਈਦਾ ਹੈ ਫਿਰ ਆਨੰਦ ਬਣ ਜਾਂਦਾ ਹੈ ਜ਼ਿੰਦਗੀ ਦੇ ਵਿੱਚ। ਤੇ ਸਾਰੀ ਆਨੰਦ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਸਤਿਗੁਰਾਂ ਨੇ ਸਾਨੂੰ ਬੜਾ ਸੋਹਣਾ ਸਮਝਾਉਣਾ ਕੀਤਾ ਕਿ ਇਹ ਸਰੀਰਾ ਮੇਰਿਆ ਇਸ ਜੱਗ ਮੇ ਆਏ ਕਿ ਕਿਆ ਤੁਧ ਕਰਮ ਕਮਾਇਆ, ਕਿ ਕਿਹੜਾ ਕਰਮ ਕਮਾਉਣਾ ਏ, ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜੱਗ ਮੇ ਆਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਵੀ ਜਿਸ ਪ੍ਰਮਾਤਮਾ ਨੇ ਤੇਰੇ ਏਡੇ ਸੋਹਣੇ ਸਰੀਰ ਦੀ ਘਾੜਤ ਘੜੀ ਹੋਵੇ, ਇੰਨੀਆਂ ਸੋਹਣੀਆਂ ਤੈਨੂੰ ਅੱਖਾਂ ਦਿੱਤੀਆਂ ਨੇ, ਇੰਨੀ ਸੋਹਣੀ ਤੈਨੂੰ ਨੱਕ ਦਿੱਤਾ ਏ, ਤੇਰੀ ਇੰਨੀ ਸੋਹਣੀ ਪਰਸਨੈਲਿਟੀ ਬਣਾ ਕੇ ਪ੍ਰਮਾਤਮਾ ਨੇ ਦੁਨੀਆ ਤੇ ਤੈਨੂੰ ਭੇਜਿਆ। ਮਾਂ ਦੇ ਗਰਭ ਦੇ ਵਿੱਚ ਉਸਨੇ ਤੇਰੀ ਸੁਰੱਖਿਆ ਕੀਤੀ। ਜਦੋਂ ਤੂੰ ਪੁੱਠਾ ਲਟਕਦਾ ਸਾ ਉਸ ਵੇਲੇ ਵੀ ਪ੍ਰਮਾਤਮਾ ਨੇ ਤੈਨੂੰ ਸੰਭਾਲਿਆ। ਹੁਣ ਆਨੰਦ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਕਹਿੰਦੇ ਕਿ ਇਸ ਜੱਗ ਵਿੱਚ ਆਇਆ ਕੀ ਕਰਨਾ, ਇਹ ਸਰੀਰਾ ਮੇਰਿਆ ਇਸ ਜੱਗ ਮੇ ਆਏ ਕੇ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜੱਗ ਮੇ ਆਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਜਿਸ ਪ੍ਰਮਾਤਮਾ ਨੇ ਤੇਰੀ ਘਾੜਤ ਘੜੀ ਆ, ਇੰਨੇ ਸੋਹਣੇ ਤੈਨੂੰ ਪੈਰ ਦਿੱਤੇ। ਦੇਖੋ ਜਦੋਂ ਬੱਚਾ ਜਨਮਦਾ ਹੈ ਨਾ, ਉਹ ਬੱਚੇ ਦੇ ਜਦੋਂ ਅਸੀਂ ਅੰਗ ਦੇਖਦੇ ਆ ਤੇ ਬੜੀ ਖੁਸ਼ੀ ਹੁੰਦੀ ਵੀ ਨਿੱਕੇ ਨਿੱਕੇ ਪੈਰ, ਨਿੱਕੀਆਂ ਨਿੱਕੀਆਂ ਅੱਖਾਂ, ਨਿੱਕੇ ਨਿੱਕੇ ਹੱਥ। ਤੇ ਜਦੋਂ ਬੱਚੇ ਨੂੰ ਪਹਿਲੀ ਵਾਰ ਮਾਂ ਚੁੱਕਦੀ ਘੁੱਟ ਕੇ ਆਪਣੇ ਸੀਨੇ ਦੇ ਨਾਲ ਲਾਉਂਦੀ ਆ ਨਾ ਜਨਮ ਦੇਣ ਤੋਂ ਬਾਅਦ, ਤੇ ਉਹ ਬਹੁਤ ਪ੍ਰਸੰਨ ਹੁੰਦੀ, ਜਿੱਦਾਂ ਉਹਨੂੰ ਦੁਨੀਆ ਦੀ ਸਾਰੀ ਚੀਜ਼ ਮਿਲ ਗਈ ਇੱਕ ਮਾਂ ਨੂੰ। ਉਸ ਪਰਮਾਤਮਾ ਨੇ ਇੰਨੀ ਸੋਹਣੀ ਘਾੜਤ ਘੜੀ ਹੈ, ਇੰਨਾ ਸੋਹਣਾ ਸਰੀਰ ਦਿੱਤਾ ਹੈ, ਤਾਂ ਫਿਰ ਕਿਉਂ ਨਾ ਅਸੀਂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰੀਏ। ਅਸੀਂ ਤਾਂ ਜਿੰਨਾ ਸ਼ੁਕਰਾਨਾ ਕਰੀਏ ਉਨਾ ਹੀ ਥੋੜਾ ਹੈ ਮਾਲਕ ਦਾ। ਦੇਖੋ ਪਿਆਰਿਓ, ਜਿੰਨਾ ਕੋਲ ਅੱਖਾਂ ਨਹੀਂ ਆ, ਡਾਕਟਰ ਇਹ ਅੱਖਾਂ ਦੇਣ ਦੇ ਵਾਸਤੇ ਲੱਖਾਂ ਪੈਸੇ ਲੈਂਦੇ ਨੇ। ਕਈਆਂ ਬਜ਼ੁਰਗਾਂ ਦੇ ਗੋਡੇ ਰਹਿ ਜਾਂਦੇ, ਕਈਆਂ ਦੀ ਜਵਾਨੀ ਦੇ ਵਿੱਚ ਗੋਡੇ ਰਹਿ ਜਾਂਦੇ ਨੇ, ਲੱਖਾਂ ਰੁਪਏ ਦੇ ਕੇ ਅਸੀਂ ਗੋਡੇ ਪਵਾਉਂਦੇ ਆ। ਕਈਆਂ ਦੇ ਕੰਨਾਂ ਦੇ ਪਰਦੇ ਜਿਹੜੇ ਫੱਟ ਜਾਂਦੇ ਨੇ, ਕੰਨਾਂ ਦੇ ਪਰਦੇ ਪਵਾਉਣ ਲੱਗਿਆ ਅਸੀਂ ਡਾਕਟਰਾਂ ਨੂੰ ਪੈਸੇ ਦਿੰਦੇ ਆ। ਕਹਿਣ ਤੋਂ ਭਾਵ ਕਿ ਇੱਕ ਸਿਰਫ ਪਰਮਾਤਮਾ ਹੀ ਆ ਜਿਹੜਾ ਪੈਸਾ ਨਹੀਂ ਲੈਂਦਾ ਕੋਈ ਵੀ। ਦੁਨੀਆ ਦੇ ਵਿੱਚ ਜੇ ਅਸੀਂ ਆਪਣੇ ਸਰੀਰ ਨੂੰ ਦਿਖਾਉਣਾ ਏ ਤੇ ਅਸੀਂ ਇਸ ਸਰੀਰ ਨੂੰ ਦਿਖਾਉਣ ਦੇ ਵਾਸਤੇ, ਇਸ ਮਸ਼ੀਨ ਨੂੰ ਦਿਖਾਉਣ ਦੇ ਵਾਸਤੇ ਪੈਸੇ ਦਿੰਦੇ ਆ, ਪਰ ਉਹ ਪਰਮਾਤਮਾ ਦੀ ਕਲਾ ਦੇਖੋ ਕਿੰਨੀ, ਉਸਨੇ ਘਾੜਤ ਕੈਸੀ ਘੜੀ ਹੈ ਕਿ ਸਾਰਾ ਕੁਝ ਮਾਲਕ ਨੇ ਸਾਨੂੰ ਦਿੱਤਾ ਪਰ ਲਿਆ ਕੁਛ ਨਹੀਂ। ਮਾਂ ਦੇ ਗਰਭ ਦੇ ਵਿੱਚ ਰੱਖਿਆ ਬੱਚੇ ਨੂੰ ਨੌ ਮਹੀਨੇ, ਪਰ ਫਿਰ ਵੀ ਪਰਮਾਤਮਾ ਨੇ ਸਾਡੇ ਕੋਲੋਂ ਕੁਝ ਨਹੀਂ ਮੰਗਿਆ। ਪਰਮਾਤਮਾ ਕਹਿੰਦਾ ਹੈ ਕਿ ਭਲਿਆ ਤੂੰ ਦੁਨੀਆ ਦੇ ਵਿੱਚ ਜਾ ਕੇ ਚੰਗੇ ਕਰਮ ਕਰ ਲਏਗਾ ਨਾ, ਭਾਵ ਕਿ ਤੂੰ ਮੇਰਾ ਕਰਜ਼ਾ ਮੋੜ ਦਿੱਤਾ, ਤੂੰ ਕਿਸੇ ਗਰੀਬ ਦੀ ਮਦਦ ਕਰ ਦਿੱਤੀ, ਕਿਸੇ ਲੋੜਵੰਦ ਦੀ ਲੋੜ ਪੂਰੀ ਕਰ ਦਿੱਤੀ, ਕਿਸੇ ਅੰਗਹੀਣ ਨੂੰ ਆਪਣੇ ਅੰਗ ਦਾਨ ਕਰ ਗਿਆ, ਤਾਂ ਇਹਦਾ ਮਤਲਬ ਤੂੰ ਮੇਰਾ ਕਰਜ਼ਾ ਉਤਾਰ ਦਿੱਤਾ। ਜੇ ਤੂੰ ਗੁਰਬਾਣੀ ਪੜ੍ਹਦਾ ਹੈ ਤੇ ਤੂੰ ਇਹ ਵੀ ਸਮਝ ਭਲਿਆ ਕਿ ਮਨੁੱਖਾ ਜਨਮ ਜਿਹੜਾ ਤੈਨੂੰ ਬਾਰ-ਬਾਰ ਨਹੀਂ ਮਿਲਣਾ।
ਅਸੀਂ ਰੋਜ਼ ਹੀ ਸਤਿਗੁਰਾਂ ਦੀ ਪਾਵਨ ਬਾਣੀ ਪੜ੍ਹਦੇ ਹਾਂ ਤੇ ਸਤਿਗੁਰ ਜੀ ਸਾਨੂੰ ਬਖਸ਼ਿਸ਼ ਕਰਦੇ ਨੇ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹਦਾ ਭਾਵ ਕੀ, ਵਾਰੀ ਸਾਨੂੰ ਪਰਮਾਤਮਾ ਦੇ ਨਾਲ ਮਿਲਣ ਵਾਸਤੇ ਮਿਲੀ ਹੋਈ ਹੈ। ਮਨੁੱਖ ਦੇ ਕੋਲ ਬੁੱਧੀ ਹੈ, ਮਨੁੱਖ ਦੇ ਕੋਲ ਸਭ ਕੁਝ ਹੈ, ਤੇ ਇਸ ਕਰਕੇ ਮਨੁੱਖ ਨੂੰ ਸਮਝਾਇਆ ਜਾਂਦਾ ਕਿ ਮਨੁੱਖਾ ਤੂੰ ਮਨੁੱਖ ਬਣ, ਬੰਦਿਆ ਤੂੰ ਬੰਦਾ ਬਣ। ਗੁਰਬਾਣੀ ਸਾਨੂੰ ਬਾਰ-ਬਾਰ ਕਹਿੰਦੀ ਹੈ, ਕਿਉਂਕਿ ਸਤਿਗੁਰਾਂ ਨੇ ਸਾਡੇ ਉੱਤੇ ਕਿਰਪਾ ਕਰਕੇ ਸਾਨੂੰ ਆ ਬੁੱਧੀ ਦਿੱਤੀ ਹੈ। ਇਹ ਬੁੱਧੀ ਦੇ ਰਾਹੀਂ ਅਸੀਂ ਦੇਖਣਾ ਹੈ ਮਾੜਾ ਕੀ ਹੈ, ਚੰਗਾ ਕੀ ਹੈ, ਕਿਸ ਚੀਜ਼ ਨੂੰ ਅਸੀਂ ਧਾਰਨ ਕਰਨਾ, ਕਿਸ ਚੀਜ਼ ਨੂੰ ਅਸੀਂ ਛੱਡਣਾ ਹੈ। ਇਹ ਸਾਡੀ ਬੁੱਧੀ ਜਿਹੜੀ ਹੈ ਸਾਨੂੰ ਦੱਸਦੀ ਹੈ। ਇਸ ਬੁੱਧੀ ਨੂੰ ਠੀਕ ਕਰਨ ਵਾਸਤੇ ਅਸੀਂ ਗੁਰਬਾਣੀ ਨੂੰ ਪੜ੍ਹਨਾ ਹੈ। ਗੁਰਬਾਣੀ ਨੂੰ ਪੜ੍ਹਦੇ ਹਾਂ ਤੇ ਸਾਡੀ ਬੁੱਧੀ ਜਿਹੜੀ ਹੈ ਚੰਗੀਆਂ ਸਲਾਹਾਂ ਦਿੰਦੀ ਹੈ, ਚੰਗੀ ਸੰਗਤ ਕਰਦੀ ਹੈ, ਚੰਗਾ ਕਰਦੀ ਹੈ, ਮਾੜਾ ਨਹੀਂ ਕਰਦੀ। ਤੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਆਪਣੀ ਪਾਵਨ ਬਾਣੀ ਦੇ ਅੰਦਰ ਕਹਿੰਦੇ ਨੇ, ਉਹ ਭਲਿਆ ਆਨੰਦ ਤੈਨੂੰ ਤਾਂ ਮਿਲੇਗਾ ਜਦੋਂ ਤੁਸੀਂ ਗੁਰੂ ਨੂੰ ਮਿਲੋਗੇ, ਜਦੋਂ ਤੁਸੀਂ ਗੁਰੂ ਦੇ ਨਾਲ ਮਿਲ ਕੇ ਸ਼ਬਦ ਦੀ ਵਿਚਾਰ ਕਰਕੇ ਆਪਣੇ ਹਿਰਦੇ ਵਿੱਚ ਸ਼ਬਦ ਦਾ ਪ੍ਰਕਾਸ਼ ਕਰੋਗੇ। ਫਿਰ ਸਤਿਗੁਰੂ ਜੀ ਕਹਿੰਦੇ ਨੇ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਮਨ ਦੇ ਵਿੱਚ ਫਿਰ ਸਦਾ ਹੀ ਵਧਾਈਆਂ ਜਿਹੜੀਆਂ ਰਹਿੰਦੀਆਂ ਨੇ, ਮਨੁੱਖ ਦਾ ਮਨ ਚਾਅ ਦੇ ਵਿੱਚ ਖਿੜਿਆ ਰਹਿੰਦਾ ਏ।
ਪਾਇਆ। ਵਧਾਈਆਂ।
ਇਸ ਕਰਕੇ ਭਾਈ ਜਦੋਂ ਭਾਈ ਜੇਠਾ ਜੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਆਉਂਦੇ ਨੇ, ਉਹਨਾਂ ਨੂੰ ਗੁਰੂ ਮਿਲ ਜਾਂਦਾ ਏ।